ਬੀਤੇ ਦਿਨ Talwandi Sabo ਬਠਿੰਡਾ ਰੋਡ ਤੇ ਪਿੰਡ ਜੀਵਨ ਸਿੰਘ ਵਾਲਾ ਵਿਖੇ ਗੰਦੇ ਨਾਲੇ ਵਿੱਚ ਬੱਸ ਡਿੱਗਣ ਕਾਰਨ ਜਿੱਥੇ ਬਹੁਤ ਸਾਰੇ ਲੋਕ ਜ਼ਖਮੀ ਹੋਏ, ਉੱਥੇ ਹੀ ਇਸ ਹਾਦਸੇ ਵਿੱਚ ਅੱਠ ਲੋਕਾਂ ਦੀ ਮੌਤ ਵੀ ਹੋਈ। ਹੁਣ ਜਿਨ੍ਹਾਂ ਪਰਿਵਾਰ ਜਿਨ੍ਹਾਂ ਲੋਕਾਂ ਦੀ ਮੌਤ ਹੋਈ ਹੈ, ਉਹਨਾਂ ਦੇ ਪਰਿਵਾਰਾਂ ਵਿੱਚ ਪੰਜਾਬ ਸਰਕਾਰ ਪ੍ਰਤੀ ਰੋਸ ਦੇਖਣ ਨੂੰ ਮਿਲ ਰਿਹਾ ਹੈ ਕਿ ਪੰਜਾਬ ਸਰਕਾਰ ਨੇ ਇਹਨਾਂ ਦੀ ਹਜੇ ਤੱਕ ਕੋਈ ਬਾਂਹ ਨਹੀਂ ਫੜੀ। ਬੇਸ਼ੱਕ ਕੇਂਦਰ ਸਰਕਾਰ ਵੱਲੋਂ ਜਿੱਥੇ ਅ, ਦੁੱਖ ਪ੍ਰਗਟ ਕੀਤਾ ਗਿਆ, ਉੱਥੇ ਹੀ ਮੁਆਵਜ਼ੇ ਦਾ ਵੀ ਐਲਾਨ ਕੀਤਾ ਗਿਆ, ਪਰ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਹਨਾਂ ਦਾ ਹਾਲ ਚਾਲ ਪੁੱਛਣ ਨਹੀਂ ਆਇਆ। ਅਸੀਂ ਇਸ ਵਕਤ ਥਾਣਾ Talwandi Sabo ਮੌਜੂਦ ਹਾਂ, ਜਿੱਥੇ ਮ੍ਰਿਤਕਾਂ ਦੇ ਪਰਿਵਾਰਕ ਮੈਂਬਰ ਮੌਜੂਦ ਨੇ ਤੇ ਕੁਝ ਸੰਸਥਾਵਾਂ ਨੇ ਜਿਹੜੀਆਂ ਉਹਨਾਂ ਨਾਲ ਅ, ਮਦਦ ਕਰ ਰਹੀਆਂ ਨੇ, ਉਹ ਵੀ ਮੌਜੂਦ ਨੇ। ਪੂਰੀ ਗੱਲਬਾਤ ਕਰਾਂਗੇ ਕਿ ਪੂਰਾ ਮਸਲਾ ਕੀ ਹੈ ਤੇ ਹੁਣ ਕੀ ਮੰਗ ਹੈਗੀ ਹੈ ਪਰਿਵਾਰ ਦਾ। ਅ, ਸਭ ਤੋਂ ਸਰ, ਤੁਹਾਡਾ ਕੌਣ ਸੀ ਸਫ਼ਰ ਕਰ ਰਿਹਾ ਸੀਗਾ, ਕਿਸ ਤਰ੍ਹਾਂ ਇਹ ਆਪੇ ਤੁਹਾਡੀ?
ਮੇਰੀ ਬੇਟੀ ਸੀਗੀ ਤੇ ਇੱਥੇ ਮਾਤਾ ਸਾਹਿਬ ਕੌਰ ਯੂਨੀਵਰਸਿਟੀ 'ਚ ਪੜ੍ਹਦੀ ਸੀਗੀ ਤੇ ਉਹੀ ਬੱਸ ਤੇ ਬੈਠੀ ਸੀਗੀ।
ਹੂੰ। ਹੂੰ। ਹੂੰ।
ਕੋਈ ਇੱਕ ਸਵਾ ਇੱਕ ਦਾ ਟਾਈਮ ਸ਼ਾਇਦ ਇੰਨਾ ਹੋਵੇਗਾ ਤੇ ਉਸ ਤੋਂ ਬਾਅਦ ਇਹ ਹਾਦਸਾ ਹੋਇਆ।
ਹੂੰ। ਬੱਚੇ ਨੂੰ ਬੜੇ ਤੁਸੀਂ ਅਰਮਾਨਾਂ ਨਾਲ ਭੇਜਿਆ ਸੀ, ਬੱਚਾ ਪੜੂਗਾ, ਪੜ੍ਹ ਕੇ ਕੁਝ ਬਣੂਗਾ।
ਹਾਂਜੀ।
ਚਲੋ ਹੁਣ ਛੁੱਟੀਆਂ ਹੋਈਆਂ ਸੀ, ਤੁਹਾਡੇ ਕੋਲ ਘਰ ਜਾ ਰਹੀ ਸੀ।
ਹਾਂਜੀ, ਘਰ ਜਾ ਰਹੀ ਸੀ ਤੇ ਉਹਨੇ ਅੱਜ ਘਰ ਵਾਪਸ ਆਉਣਾ ਸੀਗਾ।
ਹੂੰ।
ਬਸ ਇਹ ਹਾਦਸਾ ਹੋ ਗਿਆ ਤੇ ਉਸ ਤੋਂ ਬਾਅਦ ਡੈਥ ਹੋ ਗਈ।
ਲੜਕੀ ਦੀ ਡੈਥ ਹੋ ਗਈ। ਗੱਤਕੇ ਵਿੱਚ ਵੀ ਕਹਿੰਦੀ ਅ, ਲੜਕੀ ਪਾਰਟਿਸਪੇਟ ਕਰਦੀ ਸੀਗੀ, ਗਤੀਵਿਧੀਆਂ 'ਚ ਵੀ ਕਾਫੀ ਸਰਗਰਮ ਰਹਿੰਦੀ ਸੀ।
ਹਾਂਜੀ ਹਾਂਜੀ, ਬਹੁਤ ਅੱਛਾ। ਉਹਨਾਂ ਦਾ ਹਰ ਵੇਲੇ ਤਿਆਰ ਬਰ ਤਿਆਰ ਰਹਿੰਦੀ ਸੀ। ਜਦੋਂ ਗੱਤਕੇ ਦਾ ਕਿਤੇ ਵੀ ਪ੍ਰੋਗਰਾਮ ਹੁੰਦਾ, ਨਾਲ ਲੈ ਕੇ ਜਾਂਦੇ ਸੀ ਉਹਨਾਂ ਨੂੰ ਤੇ ਆਪਣਾ ਪੂਰਾ ਪੜ੍ਹਾਈ 'ਚ ਵੀ ਬਹੁਤ ਵਧੀਆ ਹੁਸ਼ਿਆਰ ਸੀ।
ਹੂੰ। ਹੂੰ। ਕੱਲ ਕੋਈ ਗੱਲ ਹੋਈ ਜਦੋਂ ਘਰੇ ਆਉਣਾ ਸੀ ਉਹਨੇ ਵਾਪਸ, ਤੁਹਾਡੇ ਨਾਲ ਕੋਈ ਗੱਲ ਹੋਈ?
ਹਾਂਜੀ, ਹੋਈ ਸੀ, ਗੱਲ ਹੋਈ ਸੀ।
ਹਾਂ।
ਕੋਈ ਤਕਰੀਬਨ ਪੌਣੇ ਇੱਕ ਵਜੇ ਮੈਡਮ ਜੀ ਨੇ ਗੱਲ ਕਰਾਈ ਸੀ। ਜਦੋਂ ਉੱਥੋਂ ਚੱਲਣ ਲੱਗੇ, ਉਹਨਾਂ ਗੱਲ ਕੀਤੀ ਸਾਡੇ ਨਾਲ, ਮੇਰੇ ਮਿਸਿਸ ਨਾਲ, ਤੇ ਉਸ ਤੋਂ ਬਾਅਦ ਉਹ ਮਤਲਬ ਬੱਸ ਸਟੈਂਡ ਤੇ ਆ ਕੇ ਉਦੋਂ ਵੀ ਗੱਲ ਕੀਤੀ, ਉਹਨਾਂ ਦੀ ਫਰੈਂਡ ਦੇ ਨਾਲ ਗੱਲ ਕੀਤੀ ਵੀ ਆ ਰਿਹਾ, ਤੇ ਫਿਰ ਉਸ ਤੋਂ ਬਾਅਦ ਕੋਈ ਪੰਦਰਾਂ ਵੀਹ ਮਿੰਟ ਸ਼ਾਇਦ ਇੰਨਾ ਟਾਈਮ ਹੋਏਗਾ।
ਹੂੰ। ਹੂੰ। ਹੁਣ ਤੁਹਾਨੂੰ ਕਿਸ ਤਰ੍ਹਾਂ ਦਾ ਰੋਸ ਹੈ, ਜਿਵੇਂ ਕੱਲ ਐਡਾ ਵੱਡਾ ਹਾਦਸਾ ਵਾਪਰਿਆ, ਬੇਸ਼ੱਕ ਪ੍ਰਸ਼ਾਸਨ ਲੱਗਿਆ ਰਿਹਾਗਾ, ਪ੍ਰਸ਼ਾਸਨ ਨੇ ਕੋਸ਼ਿਸ਼ ਵੀ ਕੀਤੀ ਹੈ, ਪਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਿਹੜਾ ਨਹੀਂ ਆਇਆ?
ਤੇ ਸਾਨੂੰ ਅੱਜ ਅਸੀਂ ਤਕਰੀਬਨ ਕੋਈ ਛੇ ਵਜੇ ਪਹੁੰਚੇ, ਸਾਡੇ ਕੋਈ ਕਿਸੇ ਨੇ ਪੁੱਛਿਆ ਦੱਸਿਆ ਨਹੀਂ ਹੈਗਾ।
ਹੂੰ।
ਉੱਦਾਂ ਦੇ ਉਵੇਂ ਬੈਠੇ, ਬੇਟੀ ਸਾਡੀ ਉੱਥੇ ਹੈ, ਅਸੀਂ ਇੱਥੇ ਖੜੇ ਹਾਂ।
ਹੂੰ।
ਬਸ ਉਹ ਚੱਲੀਏ।
ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਖੇਤ ਮਜ਼ਦੂਰ ਸਭਾ ਦਾ ਜ਼ਿਲ੍ਹਾ ਆਗੂ ਹੋਣ ਦੇ ਨਾਤੇ ਇਸ ਮ੍ਰਿਤਕਾਂ ਦੇ ਪਰਿਵਾਰਾਂ ਨਾਲ ਇਸ ਗੱਲ ਦੀ ਹਮਦਰਦੀ ਵਾਸਤੇ ਆਇਆ ਹਾਂ ਕਿ ਸਾਨੂੰ ਜਿਹੜਾ ਸਰਕਾਰ ਨੇ, ਪ੍ਰਸ਼ਾਸਨ ਨੇ ਹਲੇ ਤੱਕ ਇਹਨਾਂ ਲਾਸ਼ਾਂ ਦੇ ਵਾਰਸਾਂ ਨਾਲ ਕੋਈ ਉਸ ਕਿਸਮ ਦਾ ਸੰਪਰਕ ਨਹੀਂ ਕੀਤਾ। ਕੇਂਦਰ ਸਰਕਾਰ ਨੇ ਆਪਣੇ ਤਰੀਕੇ ਨਾਲ ਇੱਕ ਅਨਾਉਂਸ ਕੀਤਾ ਹੈ। ਹੁਣੇ-ਹੁਣੇ ਪਤਾ ਲੱਗਿਆ ਡੀਐਸਪੀ Talwandi Sabo ਦੇ ਫੋਨ ਤੇ ਵੀ ਉਹਨਾਂ ਨੇ ਦੋ ਲੱਖ ਰੁਪਈਆ ਕੇਂਦਰ ਨੇ ਅਨਾਉਂਸ ਕੀਤਾ ਮ੍ਰਿਤਕਾਂ ਲਈ।
ਇਸ ਵੇਲੇ ਜਿਹੜੇ ਮ੍ਰਿਤਕਾਂ ਦੇ ਵਾਰਸ ਹੈ, ਅਸੀਂ ਸਮੁੱਚੇ ਮ੍ਰਿਤਕਾਂ ਦੇ ਵਾਰਸਾਂ ਲਈ ਤੇ ਜ਼ਖਮੀਆਂ ਲਈ ਇੱਕ ਵਜਵੇਂ ਮੁਆਵਜ਼ੇ ਦੀ ਮਤਲਬ ਸਾਰੀ ਮੰਗ ਜ- ਵੱਖ-ਵੱਖ ਜਥੇਬੰਦੀਆਂ ਤੇ ਲੋਕ ਜੁੜ ਕੇ, ਜਿਹੜਾ ਇਹ ਕੱਲ ਐਕਸੀਡੈਂਟ ਹੋਇਆ ਹੈ, ਬੜਾ ਦ- ਦਿਲ ਕੰਬਾਊ ਐਕਸੀਡੈਂਟ ਹੈ। ਸਰਕਾਰ ਦੀਆਂ ਪਾਲਿਸੀਆਂ ਨੀਤੀਆਂ ਕਰਕੇ ਪੁਲ ਦੀ ਜਿਹੜੀ ਹਾਲਤ ਹੈ, ਇਹ ਅਸੀਂ ਬਾਅਦ ਦੇ ਵਿੱਚ ਲਵਾਂਗੇ ਇਸ ਤੋਂ ਬਾਅਦ। ਪਰ ਅੱਜ ਜਿਹੜੀ ਸਾਡੀ ਹਾਲਤ ਹੈ, ਉਹ ਇਹ ਹੈ ਕਿ ਸਾਡੇ ਸਾਹਮਣੇ ਸਾਡੇ ਬੱਚਿਆਂ ਦੀਆਂ, ਸਾਡੇ ਉਹਨਾਂ ਔਰਤਾਂ ਦੀਆਂ ਲਾਸ਼ਾਂ ਪਈਆਂ ਨੀਆਂ ਪਰਿਵਾਰਾਂ ਦੀਆਂ। ਸਾਨੂੰ ਸਭ ਤੋਂ ਵੱਡਾ ਦੁੱਖ ਇਹ ਹੈ ਕਿ ਇਸ ਮੁਆਵਜ਼ੇ ਪ੍ਰਤੀ ਸਾਡੇ ਨਾਲ ਕੋਈ ਜ਼ਿਲ੍ਹਾ ਪ੍ਰਸ਼ਾਸਨ, ਕੋਈ ਸਰਕਾਰ ਦਾ ਅਧਿਕਾਰੀ ਬੋਲੇ ਤੇ ਆਵੇ, ਗੱਲ ਕਰੇ, ਫੇਰ ਅਸੀਂ ਅੱਗੇ ਉਹਨਾਂ ਦੇ ਸੰਸਕਾਰ ਦੀ ਫੇਰ ਅਗਲੀ ਕਾਰਵਾਈ ਲਈ ਐਗਰੀ ਹੋਵਾਂਗੇ, ਓਨਾ ਚਿਰ ਅਸੀਂ ਐਗਰੀ ਨਹੀਂ। ਇਹਦਾ ਕਾਰਨ ਵੱਡਾ ਇਹ ਹੈ ਕਿ ਹੁਣ ਵੱਖਰੇ ਵੱਖਰੇ ਢੰਗ ਤਰੀਕਿਆਂ ਨਾਲ ਸਿਰਫ ਉਹਨਾਂ ਦੇ ਸੰਸਕਾਰ ਕਰਨ ਦੇ ਲਈ ਅਹ, ਜ਼ੋਰ ਪਾਇਆ ਜਾ ਰਿਹਾ ਹੈ। ਹਾਲੇ ਤੱਕ ਜਿਹੜੀ ਮਤਲਬ ਇੱਥੋਂ ਦੀ ਵਿਧਾਇਕ ਹੈ ਐਮਐਲਏ ਬਲਜਿੰਦਰ ਕੌਰ, ਭਗਵੰਤ ਮਾਨ ਦਾ ਕੋਈ ਵੀ ਰਾਜਨੀਤਿਕ ਉਸ ਕਿਸਮ ਦਾ ਕੱਦ ਵਾਲਾ ਬੰਦਾ ਜਾਂ ਲੋਕਲ ਬੰਦਾ ਕੋਈ ਵੀ ਇਸ ਮ੍ਰਿਤਕ ਪਰਿਵਾਰਾਂ ਨਾਲ ਹਮਦਰਦੀ ਕਰਨ ਲਈ ਨਹੀਂ ਆਇਆ। ਤੇ ਅਸੀਂ ਇਕੱਠੇ ਹੋ ਕੇ ਇਸ ਵੇਲੇ ਇੱਥੇ ਥਾਣੇ ਦੇ ਵਿੱਚ ਖੜੇ ਹਾਂ ਇਸ ਗੱਲ ਲਈ, ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਗੱਲ ਕਰਨ ਆਉਂਦਾ ਹੈ ਤੇ ਅਸੀਂ ਹੁਣ ਇਸ ਵੇਲੇ ਸਾਰੇ ਬਣੇ ਬਣਾਏ ਇਹ ਮੰਗ ਕਰਦੇ ਹਾਂ ਕਿ ਜਿਵੇਂ ਨੈਣੀਤਾਲ ਬੱਸ ਗਿਰੀ ਸੀਗੀ, ਵੱਡੀ ਗਿਣਤੀ 'ਚ ਮ੍ਰਿਤਕ ਲੋਕਾਂ ਨੂੰ ਮੁਆਵਜ਼ਾ ਮਿਲਿਆ ਤੇ ਪਰਿਵਾਰਾਂ ਨੂੰ ਨੌਕਰੀ ਮਿਲੀ ਹੈ, ਉਸ ਤਰ੍ਹਾਂ ਦੇ ਮੁਆਵਜ਼ੇ ਦੇ ਆਧਾਰ ਤੇ ਅਸੀਂ ਗੱਲ ਕਰਨੀ ਚਾਹੁੰਦੇ ਹਾਂ। ਤੇ ਹੁਣ ਅਸੀਂ ਹਸਪਤਾਲ ਦੇ ਵਿੱਚ ਜਾਵਾਂਗੇ, ਵੱਖ-ਵੱਖ ਜਥੇਬੰਦੀਆਂ ਦੇ ਆਗੂ, ਵੱਖ-ਵੱਖ ਜਿਹੜੇ ਅਹ, ਹਮਦਰਦ ਲੋਕ ਨੇ, ਉਹ ਸਾਡੇ ਨਾਲ ਜੁੜੇ ਹੋਏ ਆ। ਅਸੀਂ ਇਸ ਨੂੰ ਇੱਕ ਲਾਮਬੰਦੀ 'ਚ ਲੈ ਕੇ ਮਤਲਬ ਅੱਗੇ ਅਮਲ ਫੇਰ ਕਰਾਂਗੇ ਸੰਸਕਾਰ ਦਾ।
ਹੁਣ ਸੰਸਕਾਰ ਨਹੀਂ ਕੀਤਾ ਜਾਵੇਗਾ ਕੋਈ ਪਰਿਵਾਰ ਵੱਲੋਂ?
ਨਹੀਂ ਕਿ ਸੰਸਕਾਰ ਪਰਿਵਾਰ ਜਿਹੜੇ ਇਸ ਵੇਲੇ ਹਾਜ਼ਰ ਹੈ, ਉਹ ਇਸ ਗੱਲ ਤੇ ਐਗਰੀ ਹੈ ਵੀ ਅਸੀਂ ਇਕੱਲੇ ਨਿਖੜ ਕੇ ਸੰਸਕਾਰ ਨਹੀਂ ਕਰਾਂਗੇ, ਓਨਾ ਚਿਰ ਕੋਈ ਵੀ ਪੁਲਿਸ ਦੀ ਫਰਦਰ ਕਾਰਵਾਈ ਦੇ ਵਿੱਚ ਭਾਗ ਨਹੀਂ ਲਵਾਂਗੇ।
ਜਗਦੇਵ ਜੀ, ਤੁਹਾਨੂੰ ਲੱਗਦਾ ਨਹੀਂ ਵੱਡਾ ਹਾਦਸਾ ਹੋਇਆ, ਪਹਿਲਾ ਹਾਦਸਾ, ਕਦੇ ਵੀ ਇਸ ਤਰ੍ਹਾਂ ਦਾ ਹਾਦਸਾ ਇਸ ਇਲਾਕੇ ਵਿੱਚ ਨਹੀਂ ਹੋਇਆ। ਕਿਤੇ ਨਾ ਕਿਤੇ ਸਰਕਾਰਾਂ, ਪ੍ਰਸ਼ਾਸਨ ਵੀ ਜ਼ਿੰਮੇਵਾਰ ਨੇ ਤੇ ਹੁਣ ਬਾਂਹ ਨਾ ਫੜਨੀ, ਇੱਕ ਹਾਦਸਾ ਹੋਣਾ, ਚਲੋ ਹਾਦਸਾ ਹੋ ਗਿਆ, ਉਸ ਤੋਂ ਬਾਅਦ ਵੀ ਸਰਕਾਰਾਂ ਨੇ ਉਹਨਾਂ ਦੀ ਬਾਂਹ ਨਾ ਫੜਨੀ, ਕੀ ਲੱਗਦਾ ਤੁਹਾਨੂੰ ਜ਼ਿਆਦਾ?
ਦੇਖੋ, ਜੋ ਕੱਲ ਬੱਸ ਹਾਦਸਾ ਹੋਇਆ ਬਹੁਤ ਕ- ਦਰਦਨਾਕ ਹੈ। ਜੇ ਇਹ ਦਿੱਲੀ ਤਾਈਂ ਖਬਰ ਪਹੁੰਚ ਸਕਦੀ ਹੈ, ਸਾਡੀ ਵਿਧਾਇਕ ਇੱਥੇ ਨਾਲ ਬੈਠੀ ਹੈ, ਲੈ ਲਿਆ ਆ ਕੇ ਜਗੇ ਉੱਥੋਂ ਤਾਈਂ ਉੱਥੋਂ ਕੋਈ ਬਿਆਨ ਨਹੀਂ ਦਾਗਿਆ ਗਿਆ, ਕੋਈ ਕੁਛ ਨਹੀਂ ਕੀਤਾ ਗਿਆ। ਇੱਥੋਂ ਸਿੱਧ ਹੁੰਦਾ ਵੀ ਲੋਕਾਂ ਦੀ ਜਿਹੜੀ ਬਦਲਾਅ ਦੀ ਸਰਕਾਰ ਹੈ, ਜਿਹੜੇ ਕਹਿੰਦੇ ਸੀ ਲੋਕਾਂ ਦੀ ਸੱਥਾਂ ਚੋਂ ਚੱਲੂ, ਉਹ ਸਰਕਾਰ ਨਹੀਂ, ਉਹ ਕਾਰਪੋਰੇਟ ਘਰਾਣਾ ਦੀ ਹੈ। ਇੱਥੇ ਸਾਡੇ Talwandi sabo ਦੇ ਅੰਦਰ ਇੱਕ ਐਡੀ ਵੱਡੀ ਘਟਨਾ ਵਾਪਰੀ ਹੈ, ਉਹਦੀ ਖਾਤਰ ਇੱਥੇ ਕੋਈ ਪੁਲਿਸ ਮੁਲਾਜ਼ਮ ਨਹੀਂ। ਉਧਰ ਕਾਰਪੋਰੇਟ ਘਰਾਣਿਆਂ ਦਾ ਪਾਈਪਲਾਈਨ ਦਾ ਸਿਸਟਮ ਚੱਲ ਰਿਹਾ, ਉੱਥੇ ਲੱਖਾਂ ਬੰਦਾ ਖੜਾਇਆ ਹੋਇਆ ਅੱਜ ਵੀ ਤੇ ਕੱਲ ਵੀ। ਕੱਲ ਵੀ ਬਚਾਅ ਕਾਰਜਾਂ 'ਚ ਘੱਟੋ ਘੱਟ ਦੋ ਘੰਟਿਆਂ ਬਾਅਦ ਪਹੁੰਚੇ ਹੈ। ਇਸ ਕਰਕੇ ਸਾਡੇ ਲੋਕਾਂ ਨੂੰ ਜਿਹੜਾ ਇਕੱਠੇ ਹੋ ਕੇ ਇਕੱਠੇ ਹੋ ਕੇ ਲੜਨਾ ਪਊ। ਇਸ ਕਰਕੇ ਜਿੰਨਾ ਚਿਰ ਪੰਜਾਬ ਸਰਕਾਰ ਕੋਈ ਬੈਠ ਕੇ ਇਹਨਾਂ ਪਰਿਵਾਰਾਂ ਨਾਲ ਗੱਲ ਨਹੀਂ ਕਰਦੀ, ਇਹਨਾਂ ਪਰਿਵਾਰਾਂ ਲਈ ਕੋਈ ਜਿਵੇਂ ਪ੍ਰਧਾਨ ਜੀ ਨੇ ਕਿਹਾ ਉਹ ਮੁਆਵਜ਼ੇ ਤੇ ਨਹੀਂ ਆਉਂਦੇ, ਜਾਂ ਘੱਟੋ ਘੱਟ ਅੱਜ ਤੱਕ ਬਿਆਨ ਵੀ ਨਹੀਂ ਦਾਗਿਆ ਬਦਲਾਅ ਦੀ ਸਰਕਾਰ ਨੇ। ਇਸ ਕਰਕੇ ਲੋਕਾਂ ਦੇ ਮਨਾਂ 'ਚ ਭਾਰੀ ਰੋਸ ਹੈ। ਇਸ ਕਰਕੇ ਅਸੀਂ ਪਰਿਵਾਰਾਂ ਨਾਲ ਐਂਡ ਤੱਕ ਖੜਾਂਗੇ, ਜਦੋਂ ਤੱਕ ਪਰਿਵਾਰ ਖੜਨਗੇ ਲੜਾਈ ਹਰ ਹਾਲਤ ਲੜਦੇ ਰਹਾਂਗੇ।
ਬਿਲਕੁਲ, ਹਰ ਹਾਲਤ 'ਚ ਲੜਾਈ ਲੜਦੇ ਰਵਾਂਗੇ। ਪਿੰਡ ਜੀਵਨ ਸਿੰਘਾਂ ਦੇ ਸਰ ਸਾਬਕਾ ਸਰਪੰਚ ਹੀ ਮੌਜੂਦ ਨੇ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਪਿੰਡ 'ਚ ਲਗਾਤਾਰ ਪਹਿਲਾਂ ਵੀ ਮੌਤਾਂ ਕਾਫੀ ਹੋਈਆਂ ਜੀਵਨ ਸਿੰਘ ਵਾਲੇ 'ਚ, ਹੁਣ ਫੇਰ ਤਿੰਨ ਮੌਤਾਂ ਜਿਹੜੀਆਂ ਇੱਕ ਦਿਨ ਹੋਣੀਆਂ, ਕੀ ਲੱਗਦਾ ਹੈਗਾ, ਕਿਸ ਤਰ੍ਹਾਂ ਦਾ ਰੋਸ ਹੈ ਪਿੰਡ 'ਚ, ਕਿਸ ਤਰ੍ਹਾਂ ਦਾ ਸੋਕ ਹੈਗਾ ਪਿੰਡ?
ਇਹ ਬਹੁਤ ਮੰਦਭਾਗੀ ਘਟਨਾ ਹੈ ਜੀ। ਸਾਰਾ ਨਗਰ ਸਾਡਾ ਕੱਲ ਉੱਥੇ ਗਿਆ, ਪ੍ਰਸ਼ਾਸਨ ਉੱਥੇ ਵੀ ਦੋ ਘੰਟੇ ਬਾਅਦ ਆਇਆ। ਜਿੰਨੀ ਲੋਕਾਂ ਨੇ ਮਦਦ ਕਰੀ, ਜਿਹੜੀਆਂ ਦੇਖੋ ਡੈੱਡ ਬੋਡੀਆਂ ਉਹ ਕੱਢੀਆਂ ਸੀ, ਬੰਦਿਆਂ ਦਾ ਜਿੰਨਿਆਂ ਦਾ ਬਚਾਅ ਹੋਇਆ ਉਹ ਕੱਢੇ। ਉੱਥੇ ਬਾਅਦ ਚ ਮਗਰੋਂ ਪ੍ਰਸ਼ਾਸਨ ਜਾ ਕੇ ਸਗੋਂ ਸਾਨੂੰ ਪਰੇਸ਼ਾਨ ਕਰਨ ਲੱਗੇ ਵੀ ਤੁਸੀਂ ਐਂ ਕਰਦੇ ਹੋ, ਵਾਹ ਕਰਦੇ ਹੋ। ਜਿੰਨਾ ਚਿਰ ਇਹ ਕੋਈ ਸਾਰਾ ਸੰਸਕਾਰ ਨਹੀਂ ਕਰਦੇ, ਉਹਨਾਂ ਚਿਰ ਜਿੰਨਾ ਚਿਰ ਕੋਈ ਨੁਮਾਇੰਦਾ ਆਉਂਦਾ ਨਹੀਂ ਜੀ। ਇਹੀ ਮੰਗ
ਤੁਹਾਨੂੰ ਲੱਗਦਾ ਨਹੀਂ ਵੀ ਜੇ ਸਮੇਂ ਸਿਰ ਸਾਰਾ ਹੋ ਜਾਂਦਾ, ਕੁਝ ਬਚਤ ਹੋ ਸਕਦੀ ਸੀ, ਜਾਂ ਪਹਿਲਾਂ ਪੁਲ ਦਾ ਕੋਈ ਪਹਿਲਾਂ ਹੀ ਹੱਲ ਕੀਤਾ ਕਿਤੇ?
ਹੋ ਸਕਦੀ ਸੀ।
ਪੁ- ਅਹ ਜਿਹੜਾ ਹਾਦਸਾ ਹੋਇਆ ਹੈ, ਉਹਦਾ ਪੁਲ ਵੀ ਕਾਰਨ ਹੈਗਾ ਕਿਤੇ?
ਉਹ ਕਾਰਨ ਹੈਗਾ ਜੀ, ਭੀੜ ਹੈ ਉਹ ਪੁਲ, ਉੱਥੋਂ ਐਂਗਲਾਂ ਵੀ ਟੁੱਟੀਆਂ ਹੋਈਆਂ ਜਿੱਥੋਂ ਦੀ ਬੱਸ ਗਿਰੀ ਹੈ, ਜਿਹੜੀਆਂ ਰਹਿੰਦੀਆਂ ਸੀ ਕੁਛ ਉਹਦੇ ਨਾਲ ਟੁੱਟ ਗਈਆਂ ਜੀ।
ਪਹਿਲਾਂ ਕਦੇ ਤੁਸੀਂ ਅਪੀਲ ਕੀਤੀ ਹੈ ਵੀ ਇਹਦਾ ਹੱਲ ਕਰੋ, ਪ੍ਰਸ਼ਾਸਨ ਨੇ ਕਦੇ ਧਿਆਨ ਚ ਲਿਆਂਦਾ ਹੈਗਾ ਪ੍ਰਸ਼ਾਸਨ?
ਜਦੋਂ ਪ੍ਰਸ਼ਾਸਨ ਨੂੰ ਆਪ ਹੀ ਟੱਪਦਾ ਜੀ ਉੱਥੋਂ ਦੀ ਦਿਨ ਰਾਤ, ਉਹਨਾਂ ਨੂੰ ਵੀ ਦੀਂਦੀ ਹੈ ਵੀ ਜੀ ਇਹ ਹਾਦਸਾ ਕੋ ਹੋਊਗਾ ਇੱਕ ਦਿਨ ਕਿਤੇ। ਉਹਨਾਂ ਦਾ ਫਰਜ਼ ਬਣਦਾ ਸੀ ਆਪ ਹੀ ਦੇਖਣ ਦਾ ਕਿਤੇ। ਹੁਣ ਜਦੋਂ ਪਹਿਲਾਂ ਟੱਪਦੇ ਸੀ ਉੱਥੇ ਕਿਤੇ ਪਾਣੀ ਨਹੀਂ ਸੀ ਹੁੰਦਾ, ਕੱਲ ਦੇਖੋ ਵੀ ਗੋਡੇ ਗੋਡੇ ਪਾਣੀ ਸੀਗਾ ਉਹਦੇ ਉੱਤੇ ਪੁਲ ਤੇ।
ਹਾਦਸਾ ਹੋਣ ਤੋਂ ਬਾਅਦ ਹੀ ਪਤਾ ਲੱਗਦਾ ਪ੍ਰਸ਼ਾਸਨ ਨੂੰ, ਸਰਕਾਰ ਉਦੋਂ ਹੀ ਜਾਗਦੀ ਹੈ ਲੱਗਦਾ।
ਹਾਂਜੀ ਹਾਂਜੀ, ਬਾਅਦ ਜਾਗਦੀ ਹੈ ਜੀ, ਪਹਿਲਾਂ ਤਾਂ ਜਾਗਦੀ ਨਹੀਂ।
ਤੁਸੀਂ ਵੀ ਕਿਡਜ਼ੀ Talwandi sabo ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।